Sohi pb87 wala channel ਦੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵੀਡੀਓ 'ਚ ਗੱਲ ਕਰਨੀ ਆਪਾਂ ਜਿੰਕ ਬਾਰੇ, ਜਿਹੜਾ ਆਪਾਂ ਝੋਨੇ ਦੇ ਵਿੱਚ ਜਿੰਕ ਪਾਉਂਦੇ ਆ। ਤਕਰੀਬਨ 90% ਕਿਸਾਨਾਂ ਨੂੰ ਪਤਾ ਵੀ ਝੋਨੇ ਦੇ ਵਿੱਚ ਜ਼ਿਆਦਾਤਰ ਆਪਾਂ 21% ਜਾਂ ਜਿਹੜਾ 33% ਜਿੰਕ ਦੀ ਵਰਤੋਂ ਕਰਦੇ ਆ। ਉਹ ਦੋਨਾਂ ਜਿੰਕਾਂ ਬਾਰੇ ਵੈਸੇ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ, ਉਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨਾਰਮਲ ਜਿਹੜਾ 5 ਕਿਲੋ 1 ਕਿੱਲੇ ਦਾ ਯੂਜ਼ ਕਰਦੇ ਆ। ਪਰ ਅੱਜ ਇੱਕ ਭਰਾ ਦੀ ਵੀਡੀਓ ਦੇਖੀ, ਉਹ ਕਹਿੰਦਾ ਵੀ ਚਾਹੇ ਝੋਨੇ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਦਿਓ, ਜਦ ਤੱਕ ਤੁਸੀਂ ਆਹ ਜਿੰਕ ਨਹੀਂ ਪਾਉਂਦੇ ਹੈਗੇ ਤਾਂ ਤੁਹਾਡੇ ਝੋਨੇ ਨੇ ਕਹਿੰਦਾ ਜਿੰਕ ਦੀ ਘਾਟ ਨਹੀਂ ਪੂਰੀ ਹੋਣੀ, ਨਾ ਤੁਹਾਡਾ ਝਾੜ ਵਧਣਾ। ਵੀ ਇਹ ਗੱਲ ਉਹਦੀ ਠੀਕ ਹੈ, ਚਲੋ ਜਿੰਕ ਵਧੀਆ ਇਹ, ਪਰ ਜਿਹੜਾ ਉਹਦਾ ਦੱਸਣ ਦਾ ਤਰੀਕਾ ਉਹ ਬਿਲਕੁਲ ਗਲਤ ਹੈ। ਉਹ ਕਹਿੰਦਾ ਵੀ ਜਿਹੜਾ ਇਹ ਜਿੰਕ ਹੈ ਯਾਰਾ ਕੰਪਨੀ ਦਾ, ਵੀ ਇਹਨੂੰ ਤੁਸੀਂ ਯੂਰੀਆ ਦੇ ਵਿੱਚ ਪਾਓ। 1 ਲੀਟਰ ਜਿੰਕ ਨੂੰ ਕਹਿੰਦਾ ਤੁਸੀਂ 3 ਕਿੱਲਿਆਂ ਦੇ ਵਿੱਚ ਪਾ ਸਕਦੇ ਆ, ਤੇ ਕਹਿੰਦਾ ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਫਿਰ ਵੀਡੀਓ ਲੰਬੀ ਹੋ ਜਾਂਦੀ, ਕਈ ਬੰਦੇ ਕਹਿੰਦੇ ਨੇ ਵੀ ਬਾਈ ਮੁੱਦੇ ਦੀ ਗੱਲ ਕਰਿਆ ਕਰ। ਸੋ ਮੁੱਦੇ ਦੀ ਗੱਲ ਇਹੀ ਹੈ ਵੀ ਮੇਰਾ ਵੀਰ ਜਿਹੜਾ ਇਹ ਜਿੰਕ ਹੈ, ਜਿੰਕ ਦਾ ਰਿਜ਼ਲਟ ਬਹੁਤ ਵਧੀਆ, ਪਰ ਇਹ ਜਿੰਕ ਆ ਜਿਹੜਾ ਸਪਰੇਅ ਵਾਸਤੇ ਬਣਿਆ, ਠੀਕ ਆ। ਜੇ ਆਪਾਂ ਇਹਦੀ ਸਪਰੇਅ ਕਰਨੀ ਆ ਤਾਂ ਤੁਸੀਂ ਇਹਨੂੰ ਵਰਤ ਸਕਦੇ ਆ, ਮਤਲਬ ਕਿ ਰੇਹ ਵਾਸਤੇ ਜਿੰਕ ਨਹੀਂ, ਫਿਰ ਤੁਹਾਡੇ ਪੈਸੇ ਦੀ ਬਰਬਾਦੀ ਆ। ਦੇਖੋ, ਜਦੋਂ ਆਪਾਂ ਝੋਨੇ ਦੇ ਵਿੱਚ ਯੂਰੀਆ ਖਾਦ ਜਦੋਂ ਵਰਤਦੇ ਆ, ਇੱਕ ਵਾਰ ਜਿਹੜਾ ਝੋਨੇ ਦੇ ਵਿੱਚ ਜਿਹੜੀ ਕਲੋਰੋਫਿਲ ਆ ਉਹ ਵੱਧਦੀ ਆ। ਕਲੋਰੋਫਿਲ ਵਧਣ ਦੇ ਨਾਲ ਕੀ ਹੁੰਦਾ, ਝੋਨਾ ਆਪਣਾ ਹਰਿਆ ਭਰਿਆ ਹੋ ਜਾਂਦਾ ਤੇ ਆਪਾਂ ਨੂੰ ਵਹਿਮ ਹੋ ਜਾਂਦਾ ਵੀ ਪਤਾ ਨਹੀਂ ਆਪਾਂ ਜਿਹੜੀ ਚੀਜ਼ ਨਾਲ ਪਾਈ ਆ ਵੀ ਸ਼ਾਇਦ ਉਹਨੇ ਇਕੱਲੀ ਨੇ ਇੰਨਾ ਝੋਨਾ ਜਿਹੜਾ ਆਪਣਾ ਹਰਿਆ ਭਰਿਆ ਕਰਤਾ, ਜਦ ਕਿ ਉਹਦੇ ਪਿੱਛੇ ਜਿਹੜਾ ਮੇਨ ਕਾਰਨ ਹੁੰਦਾ ਕਲੋਰੋਫਿਲ ਦਾ ਹੁੰਦਾ। ਜਿਹੜੀ ਨਾਈਟ੍ਰੋਜਨ ਆ ਉਹ ਆਟੋਮੈਟਿਕ ਜਿਹੜੀ ਕਲੋਰੋਫਿਲ ਨੂੰ ਵਧਾਉਂਦੀ ਆ, ਉਹ ਤੁਹਾਨੂੰ ਵੀ ਪਤਾ ਹੀ ਆ। ਪਰ ਜਿਹੜਾ ਇਹ ਜਿੰਕ, ਆਪਾਂ ਜਿੰਕ ਨੂੰ ਮਾੜਾ ਨਹੀਂ ਕਹਿੰਦੇ ਵੀ ਇਹ ਜਿੰਕ ਵਧੀਆ ਨਹੀਂ ਹੈਗਾ, ਇਹ ਜਿੰਕ ਪੂਰਾ ਵਧੀਆ ਜੇ ਆਪਾਂ ਇਹਨੂੰ ਸਪਰੇਅ ਦੇ ਲਈ ਵਰਤਣਾ, ਕਿਉਂਕਿ ਇਹ ਸਪਰੇਅ ਦੇ ਵਾਸਤੇ ਬਣਿਆ ਵਾ। ਇਹ 1 ਲੀਟਰ ਜਿੰਕ ਆਪਾਂ 4 ਤੇ 5 ਕਿੱਲਿਆਂ ਦੇ ਵਿੱਚ ਕਰ ਸਕਦੇ ਹਾਂ ਸਪਰੇਅ ਦੇ ਫਾਰਮ ਦੇ ਵਿੱਚ, ਠੀਕ ਹੈ ਨਾ, ਜੇ ਆਪਾਂ ਇਹਨੂੰ ਵਰਤਣਾ। ਤੇ ਜਿੱਦਾਂ ਉਹ ਮੇਰਾ ਵੀਰ ਕਹਿ ਰਿਹਾ ਵੀ ਤੁਸੀਂ ਇਹਨੂੰ ਯੂਰੀਆ ਦੇ ਵਿੱਚ ਪਾਓ ਵੀ ਬਹੁਤ ਵਧੀਆ ਰਿਜ਼ਲਟ ਹੈ, ਵੀ ਕਹਿੰਦਾ ਚਾਹੇ ਘਿਓ ਪਾ ਦਿਓ ਵੀ ਹੋਰ ਪਤਾ ਨਹੀਂ ਕਹਿੰਦਾ ਜੋ ਮਰਜ਼ੀ ਪਾ ਲਓ, ਜਦ ਤੱਕ ਤੁਸੀਂ ਇਹ ਜਿੰਕ ਨਹੀਂ ਵਰਤਦੇ ਹੈ ਤੇ ਤੁਹਾਡਾ ਜਿਹੜਾ ਰਿਜ਼ਲਟ ਨਹੀਂ ਵਧੀਆ ਆਉਣਾ ਹੈ। ਸੋ ਮੈਂ ਉਹ ਭਰਾ ਨੂੰ ਵੀ ਦੱਸਣਾ ਹੁੰਦਾ, ਮੇਰਾ ਵੀਰ ਪਤਾ ਕਿਆ ਹੈ ਵੀ ਜੇਕਰ ਤੁਹਾਨੂੰ ਨਹੀਂ ਕਿਸੇ ਚੀਜ਼ ਬਾਰੇ ਪਤਾ ਹੁੰਦਾ, ਠੀਕ ਆ, ਜਾਂ ਤਾਂ ਫਿਰ ਉਹਦੇ ਬਾਰੇ ਦੱਸਿਆ ਨਾ ਕਰੋ, ਕਿਉਂਕਿ ਤੁਹਾਡੀ ਵੀਡੀਓ ਦੇਖ ਕੇ ਆਪਣੇ ਜਿਹੜੇ ਕਿਸਾਨ ਆ, ਕਿਸਾਨ ਪਹਿਲਾਂ ਹੀ ਜਿਹੜਾ ਬਹੁਤ ਗੁੰਮਰਾਹ ਹੋਇਆ ਵਾ। ਤੇ ਕਿਸੇ ਗੁੰਮਰਾਹ ਹੁਣ ਦੇਖ ਲਓ ਵੀ ਜਿਹੜਾ ਡੀਏਪੀ ਦੇ ਸੈਂਪਲ ਹੈ, ਪਿਛਲੇ ਹਫਤੇ ਦੀ ਖਬਰ ਚੱਲਦੀ ਹੈ, ਠੀਕ ਆ, 7 ਸਟੇਟਾਂ ਦੇ ਵਿੱਚ ਜਿਹੜੇ ਡੀਏਪੀ ਦੇ ਸੈਂਪਲ ਫੇਲ ਹੋਏ ਆ, ਜਿਹਦੇ ਵਿੱਚੋਂ ਪੰਜਾਬ ਵੀ ਇੱਕ ਆ। ਪੰਜਾਬ ਦੇ ਵਿੱਚ 8 ਜ਼ਿਲ੍ਹਿਆਂ ਦੇ ਵਿੱਚ ਡੀਏਪੀ ਦੇ ਸੈਂਪਲ ਫੇਲ ਹੋਏ ਆ, ਪਹਿਲੇ ਨੰਬਰ ਤੇ ਮੋਹਾਲੀ ਜ਼ਿਲ੍ਹਾ ਆਇਆ ਜਿਹੜਾ, ਠੀਕ ਹੈ ਨਾ। ਹੁਣ ਤੁਸੀਂ ਦੇਖ ਲਓ ਵੀ ਪਹਿਲਾਂ ਉਹ ਸਾਰਾ ਸਿੱਧਾ ਸਾਦਾ ਡੀਏਪੀ ਕੋਈ ਹੋਰ ਤਾਂ ਵਰਤਦਾ ਨਹੀਂ, ਇਹਨੂੰ ਜ਼ਿਮੀਂਦਾਰ ਵਰਤਦਾ। ਸਿੱਧਾ ਸਾਦਾ ਇਹ ਜ਼ਿਮੀਂਦਾਰ ਦੇ ਨਾਲ ਇੱਕ ਖਿਲਵਾੜ ਹੋ ਰਿਹਾ। ਤੇ ਦੂਜਾ ਤੁਸੀਂ ਆਪ ਜਿਹੜਾ ਗਲਤ ਇਨਫੋਰਮੇਸ਼ਨਾਂ ਦੇ ਕੇ ਵੀ ਇਹ ਜਿੰਕ ਨੂੰ ਤੁਸੀਂ ਕਹਿੰਦੇ ਵੀ ਯੂਰੀਆ ਦੇ ਵਿੱਚ ਪਾਓ, ਯੂਰੀਆ ਦੇ ਜਿਹੜਾ ਜਿੰਕ ਆਪਣਾ ਬਣੇ ਜਿਹਨੇ ਕੰਮ ਹੀ ਪੱਤੇ ਦੇ ਸੈੱਲਾਂ ਤੋਂ ਕਰਨਾ, ਉਹ ਜੜ੍ਹਾਂ ਤੋਂ, ਰੂਟਸ ਤੋਂ ਕਿਵੇਂ ਕੰਮ ਕਰ ਦੂਗਾ?
ਕਿਉਂ ਤੁਸੀਂ ਮਤਲਬ ਕਿ ਯਾਰ ਇੱਦਾਂ ਪਾਗਲ ਬਣਾ ਬਣਾ ਕੇ ਤੁਸੀਂ ਨਜਾਇਜ਼ ਇਹਦੀ ਵਰਤੋਂ ਵਧਾ ਰਹੇ ਆ? ਇੱਕ ਤਾਂ ਇਹ ਪਹਿਲਾਂ ਐਵੇਂ ਆਪਾਂ ਨੋਰਮਲ ਘੱਟੋ ਘੱਟ ਇਹਨੂੰ ਆਪਾਂ 4 ਕਿੱਲਿਆਂ 'ਤੇ ਕਰ ਸਕਦੇ, ਜ਼ਿਆਦਾ ਤੋਂ ਜ਼ਿਆਦਾ ਆਪਾਂ ਇਹਨੂੰ 6 ਕਿੱਲਿਆਂ 'ਤੇ ਕਰ ਸਕਦੇ ਹਾਂ। ਵੈਸੇ ਇਹ ਰਿਕਮੈਂਡ ਆ ਜਿਹੜਾ 5 ਤੋਂ 6 ਕਿੱਲਿਆਂ 'ਤੇ ਕਰਿਆ ਜਾਂਦਾ, ਪਰ ਆਪਾਂ ਜੇ ਬਹੁਤ ਵਧੀਆ ਰਿਜ਼ਲਟ ਆਪਾਂ ਕਹਿੰਦੇ ਵੀ ਚਲੋ ਨੋਰਮਲ 4 ਕਿੱਲਿਆਂ 'ਤੇ ਕਰ ਲਓ। ਕਿਉਂ ਮੇਰਾ ਵੀਰ ਯੂਰੀਆ ਦੇ ਵਿੱਚ 3 ਕਿੱਲਿਆਂ 'ਚ ਪਵਾਈ ਜਾਂਦਾ, ਠੀਕ ਹੈ। 3 ਕਿੱਲਿਆਂ ਦੇ ਵਿੱਚ ਵੀ ਬੰਦਾ ਕਈ ਵਾਰ ਕੀ ਹੁੰਦਾ, ਹੱਥ 'ਤੇ ਡਿਪੈਂਡ ਕਰਦਾ ਹੁੰਦਾ ਜਿਹੜਾ ਬੰਦਾ ਰੇਹ ਪਾਉਂਦਾ। ਆਪਾਂ ਤਿੰਨ ਗੱਟੇ ਜੇ ਯੂਰੀਆ ਦੇ ਵਿੱਚ ਇਹਨੂੰ ਰਲਾ ਲਿਆ, ਉਹ ਹੋ ਸਕਦਾ ਵੀ ਉਹ ਤਿੰਨ ਗੱਟੇ ਜਿਹੜੇ 2.5 ਕਿੱਲਿਆਂ ਦੇ ਵਿੱਚ ਹੀ ਪੈ ਜਾਣ, ਠੀਕ ਹੈ। ਤੇ ਉਹਦੇ ਨਾਲ ਕੀ ਹੈ, ਇੱਕ ਤਾਂ ਯੂਰੀਆ ਦੀ ਵੇਸਟੇਜ ਵਧੂਗੀ, ਯੂਰੀਆ ਬੰਦੇ ਨਜਾਇਜ਼ ਪਾਉਣਗੇ ਜਿੰਕ ਨੂੰ ਸੋਚ ਕੇ ਵੀ ਜਿੰਕ ਵੀ ਪਾਉਣਾ। ਪਹਿਲਾਂ ਹੀ ਯੂਰੀਆ ਦੇ ਵਿੱਚ ਆਪਣੇ ਬੰਦੇ 20-20 ਚੀਜ਼ਾਂ ਪਵਾਈ ਜਾਂਦੇ ਆ ਵੀ ਕੱਲੀ ਨਾਈਟ੍ਰੋਜਨ ਤਾਂ ਮੈਨੂੰ ਲੱਗਦਾ ਵੀ ਯੂਰੀਏ ਝੋਨੇ ਦੇ ਵਿੱਚ ਕੋਈ ਉਹ ਬੰਦਾ ਪਾ ਰਿਹਾ। ਹਰ ਰੋਜ਼ ਕੋਈ ਨਾ ਕੋਈ ਨਵਾਂ ਸੱਪ ਕੱਢ ਦਿੰਦੇ ਆ ਵੀ ਜਿਹੜਾ ਯੂਰੀਏ ਦੇ ਵਿੱਚ ਰਲਾ ਕੇ ਤੁਸੀਂ ਆਹ ਪਾ ਦਿਓ, ਯੂਰੀਏ ਦੇ ਵਿੱਚ ਕੋਈ ਕਹਿੰਦਾ ਫਟਕੜੀ ਪਾ ਦਿਓ, ਕੋਈ ਕਹਿੰਦਾ ਵੀ ਯੂਰੀਏ ਦੇ ਵਿੱਚ ਆ ਜਿਹੜਾ ਆਪਣਾ ਕੀ ਕਹਿੰਦੇ ਆ, ਮਿੱਠਾ ਸੋਡਾ ਪਾ ਦਿਓ, ਠੀਕ ਹੈ। ਕੋਈ ਕਹਿੰਦਾ ਯੂਰੀਏ ਦੇ ਵਿੱਚ ਆਹ ਪਾ ਦਿਓ, ਕੋਈ ਕਹਿੰਦਾ ਉਹ ਪਾ ਦਿਓ, ਵੀ ਇਹਦੇ ਕਰਕੇ ਬਸ ਇਕੱਲੇ ਤੁਸੀਂ ਯੂਰੀਆ, ਫਿਰ ਯੂਰੀਆ ਇਸ ਹਿਸਾਬ ਨਾਲ ਨਾ ਬਾਈ ਜੇ ਇੱਦਾਂ ਪਾਉਣ ਲੱਗ ਗਏ, ਯੂਰੀਆ ਕਿੱਲੇ ਦਾ 6-6 ਗੱਟਿਆਂ 'ਤੇ ਚਲੇ ਜਾਣਾ, ਠੀਕ ਹੈ। ਸੋ ਮੇਰਾ ਵੀਰ, ਤੁਸੀਂ ਜੇ ਤਾਂ ਖੇਤੀ ਦੇ ਹਮਦਰਦੀ ਆ, ਜੇ ਖੇਤੀ ਨੂੰ ਬਚਾਉਣਾ ਚਾਹੁੰਦੇ, ਸਹੀ ਜਾਣਕਾਰੀ ਦੇ ਦਿਓ ਜੇ ਤੁਸੀਂ ਖੁਦ ਖੇਤੀ ਕਰਦੇ ਆ। ਜੇ ਤੁਸੀਂ ਨਹੀਂ ਖੇਤੀ ਕਰਦੇ, ਜੇ ਤੁਹਾਨੂੰ ਨਹੀਂ ਪਤਾ, ਤਾਂ ਤੁਸੀਂ ਫਿਰ ਇਹੋ ਜਿਹੇ ਚੈਨਲ ਨਾ ਬਣਾ ਕੇ ਤੁਸੀਂ ਗੁੰਮਰਾਹ ਕਰੋ ਵੀ ਸਾਡੇ। ਮੈਂ ਆਪਣੇ ਭਰਾਵਾਂ ਨੂੰ ਵੀ ਬੇਨਤੀ ਕਰਦਾ, ਸੋ ਮੇਰਾ ਵੀਰ ਤੁਸੀਂ ਵੀ ਥੋੜ੍ਹਾ ਜਿਹਾ ਜਾਂਚ ਪਰਖ ਲਿਆ ਕਰੋ, ਕਿਉਂਕਿ ਖੇਤੀ ਵਿੱਚ ਕੋਈ ਵੀ ਬੰਦਾ ਨਵਾਂ ਨਹੀਂ ਹੈਗਾ। ਮੈਂ ਨਹੀਂ ਇਹ ਕਹਿੰਦਾ ਵੀ ਮੈਂ ਇਕੱਲਾ ਬਹੁਤ ਸਮਝਦਾਰ ਆ, ਵੀ ਮੈਂ ਇਕੱਲਾ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਸਹੀ ਦੱਸ ਦੂੰਗਾ। ਹੋ ਸਕਦਾ ਵੀ ਮੇਰੀਆਂ ਵੀ ਕਿਤੇ ਗਲਤੀਆਂ ਹੋ ਸਕਦੀਆਂ, ਠੀਕ ਹੈ। ਸੋ ਮੇਰਾ ਵੀਰ, ਜਿਹੜੇ ਬੰਦੇ ਖੇਤੀ ਕਰਦੇ, ਥੋੜ੍ਹਾ ਬਹੁਤਾ ਆਪਣਾ ਦਿਮਾਗ ਵੀ ਲਾ ਲਿਆ ਕਰੋ, ਕਿਸੇ ਦੀ ਸਲਾਹ ਲੈ ਲਿਆ ਕਰੋ। ਨਿਰੋਪਰੀ ਤੁਸੀਂ YouTube ਦੀ ਖੇਤੀ 'ਤੇ ਨਿਰਭਰ ਨਾ ਹੋ। ਦੇਖੋ, ਇਹ ਤੁਹਾਡਾ ਬਹੁਤ ਵੱਡਾ ਨੁਕਸਾਨ ਕਰਾਊਗੀ, ਕਿਉਂਕਿ ਜ਼ਿਆਦਾਤਰ ਬੰਦੇ ਖੇਤੀ ਦੇ ਮਗਰ ਹੱਥ ਧੋ ਕੇ ਪਏ ਵੇ ਆ ਅਨੇਕਾਂ ਚੀਜ਼ਾਂ ਪਵਾ ਪਵਾ ਕੇ। ਮੈਂ ਵੀਡੀਓ ਵੈਸੇ ਅੱਜ ਬਣਾਉਣੀ ਨਹੀਂ ਸੀ, ਮੈਨੂੰ ਕਿਹਾ ਉਹ ਵੀਡੀਓ ਦੇਖਣ ਤੋਂ ਬਾਅਦ ਮੈਂ ਸੋਚਿਆ ਵੀ ਇਹ ਜਿੰਕ ਦੀ ਮੈਂ ਵਰਤੋਂ ਪਿਛਲੇ ਸਾਲ ਕਰੀ ਹੈ, ਕਣਕ ਦੇ ਵਿੱਚ ਵੀ ਕਰੀ ਹੈ। ਫਿਰ ਮੈਂ ਸੋਚਿਆ ਵੀ ਯਾਰ ਆਪਾਂ ਇਹਦੇ ਬਾਰੇ ਜ਼ਰੂਰ ਦੱਸੀਏ, ਕਿਉਂਕਿ ਆਪਾਂ ਇਹ ਚੀਜ਼ ਵਰਤੀ ਵੀ ਹੈ। ਜੇ ਮੈਂ ਇਹ ਨਾ ਵਰਤੀ ਹੁੰਦੀ, ਫਿਰ ਮੈਂ ਤੁਹਾਨੂੰ ਬਿਲਕੁਲ ਨਹੀਂ ਸੀ ਇਹ ਵੀਡੀਓ ਪਾ ਕੇ ਦੱਸਣਾ ਵੀ ਹਾਂ ਵੀ ਇਹਨੂੰ ਇੱਦਾਂ। ਸੋ ਮੇਰਾ ਵੀਰ, ਸਪਰੇਅ ਦੇ ਵਿੱਚ ਇਹ ਜਿੰਕ ਦਾ ਬਹੁਤ ਵਧੀਆ ਰਿਜ਼ਲਟ ਆ। ਆਪਾਂ ਕਣਕ 'ਤੇ ਵੀ ਯੂਜ਼ ਕੀਤਾ ਇਹ ਜਿੰਕ, ਪਿਛਲੀ ਵਾਰ ਆਪਾਂ ਝੋਨੇ 'ਤੇ ਵੀ ਵਰਤਿਆ। ਸੋ ਇਹ ਪਿਛਲੇ ਸਾਲ ਦਾ ਜਿੰਕ ਮੇਰੇ ਕੋਲ ਪਿਆ, ਮੈਂ ਇਸ ਕਰਕੇ ਵੀਡੀਓ ਬਣਾਉਂਦਾ। ਸੋ ਮੇਰਾ ਵੀਰ, ਕੋਈ ਵੀ ਬੰਦਾ ਇਹਨੂੰ ਯੂਰੀਏ ਦੇ ਵਿੱਚ ਨਾ ਵਰਤੇ। ਯੂਰੀਏ ਦੇ ਵਿੱਚ ਇਹਦਾ ਰਿਜ਼ਲਟ ਤੁਹਾਨੂੰ 1-2% ਵੀ ਮਸਾਂ ਹੀ ਮਿਲਣਾ, ਠੀਕ ਹੈ। ਜਿਹੜੀ ਚੀਜ਼ ਬਣੀ ਉਹ ਪੱਤਿਆਂ ਦੇ ਸੈੱਲਾਂ ਤੋਂ ਕੰਮ ਕਰਨ ਵਾਸਤੇ, ਉਹ ਜੜ੍ਹਾਂ ਤੋਂ ਕਦੇ ਕੰਮ ਨਹੀਂ ਕਰਦੀ ਹੈ। ਸੋ ਇਹਨੂੰ ਜੇ ਤੁਸੀਂ ਵਰਤਣਾ ਤਾਂ ਸਪਰੇਅ ਜ਼ਰੂਰ ਕਰ ਲਿਓ, ਜਾਂ ਚਿਲੇਟਡ ਜਿੰਕ ਹੋ ਗਿਆ, ਤੁਸੀਂ ਉਹਦੀ ਸਪਰੇਅ ਕਰ ਸਕਦੇ ਆ ਜੇ ਤੁਸੀਂ 21 ਜਾਂ 33% ਨਹੀਂ ਪਾਉਣਾ, ਜਾਂ ਫਿਰ ਤੁਸੀਂ ਇਹ ਜਿੰਕ ਵਰਤ ਸਕਦੇ ਆ, ਠੀਕ ਹੈ ਨਾ। ਤੇ ਬਟ ਇਹਨੂੰ ਕਦੇ ਵੀ ਤੁਸੀਂ ਯੂਰੀਏ ਦੇ ਵਿੱਚ ਨਹੀਂ ਵਰਤਣਾ, ਨਾ ਤੁਸੀਂ ਚਿਲੇਟਡ ਜਿੰਕ ਨੂੰ ਯੂਰੀਏ ਦੇ ਵਿੱਚ ਪਾਉਣਾ। ਖਾਸ ਕਰਕੇ ਮੇਰਾ ਵੀਰ ਧਿਆਨ ਇਸ ਚੀਜ਼ ਵੱਲ ਜ਼ਰੂਰ ਦੇਣ। ਸੋ ਵੀਡੀਓ ਇੱਕੋ ਗੱਲ ਤੇ ਬਹੁਤ ਲੰਬੀ ਹੋ ਜਾਣੀ, ਸੋ ਆਪਾਂ ਅਗਲੀ ਵੀਡੀਓ ਕੋਈ ਹੋਰ ਟੌਪਿਕ ਤੇ ਬਣਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.